ਸ਼ਹੀਦੀ ਪਹਿਰੇ।
ਜੀ।
ਸ਼ਹੀਦੀ ਪਹਿਰੇ ਦੀ ਮਰਿਆਦਾ ਕੀ ਹੈ ਜੀ?
ਸ਼ਹੀਦੀ ਪਹਿਰੇ ਦੀ ਮਰਿਆਦਾ ਜਿਹੜੀ ਉਹ ਬਾਣੀ ਨਾਲ ਜੁੜੀ ਹੋਈ ਆ। ਜਦੋਂ ਆਪਾਂ ਬਾਣੀ ਪੜ੍ਹਦੇ ਆ ਨਾ, ਤੇ ਮੰਨ ਲਓ ਤੁਸੀਂ ਸੁਖਮਨੀ ਸਾਹਿਬ ਦੇ ਪਾਠ ਕਰਦੇ ਹੋ, ਕੋਈ ਇਨਸਾਨ 5 ਪਾਠ ਕਰਦਾ ਸੁਖਮਨੀ ਸਾਹਿਬ ਦੇ, ਕੋਈ 2 ਪਾਠ ਕਰਦਾ, ਤੇ ਉਹਦੇ ਨਾਲ ਕੀ ਹੁੰਦਾ, ਜਿੱਥੇ ਬਾਣੀ ਪੜ੍ਹੀ ਜਾਂਦੀ ਉੱਥੇ ਸ਼ਹੀਦਾਂ ਦਾ ਪਹਿਰਾ ਲੱਗ ਜਾਂਦਾ।
ਹਾਂਜੀ। ਜੀ।
ਉਸ ਨੂੰ ਸ਼ਹੀਦੀ ਪਹਿਰੇ ਕਿਹਾ ਜਾਂਦਾ। ਆਪਾਂ ਕਹਿੰਦੇ ਕਿ ਸਾਡੇ ਘਰ ਪਰਿਵਾਰ ਦੇ ਵਿੱਚ ਵੀ ਆਪਣੇ ਸ਼ਹੀਦੀ ਪਹਿਰਾ ਲੱਗਿਆ ਹੋਇਆ। ਜ਼ਿਆਦਾਤਰ ਲੋਕ ਇਹ ਕਹਿੰਦੇ ਨੇ ਕਿ ਅਸੀਂ ਬਾਬਾ ਦੀਪ ਸਿੰਘ ਜੀ ਦੇ ਚੁਪਹਿਰਾ ਕਰਦੇ ਹਾਂ, ਜਾਂ ਹਨਾ, ਜਾਂ ਇਸ ਤਰ੍ਹਾਂ ਕਹਿ ਦਿੰਦੇ ਨੇ ਕਿ ਅਸੀਂ ਨਾਮ ਸਿਮਰਨ ਕਰਦੇ ਹਾਂ ਤੇ ਸਾਡੇ ਘਰ ਦੇ ਵਿੱਚ ਸ਼ਹੀਦੀ ਪਹਿਰਾ ਲੱਗਿਆ ਹੋਇਆ ਹਨਾ। ਉਹ ਜਦੋਂ ਨਾਮ ਸਿਮਰਨ ਕਰਦੇ ਨੇ ਜੀ, ਉਹਦੇ ਨਾਲ ਉਹਨਾਂ ਦੀ ਸ਼ਹੀਦੀ ਪਹਿਰਾ ਲੱਗ ਜਾਂਦਾ ਤੇ ਉਹ ਕਮਾਈ ਦੇ ਸਿਰ ਤੇ ਜੋਤ ਪ੍ਰਕਾਸ਼ ਕਰਕੇ ਕਰਦੇ ਨੇ। ਉਹਦੇ ਨਾਲ ਹੋਰ ਵੀ ਬਰਕਤਾਂ ਬਖਸ਼ਿਸ਼ ਹੁੰਦੀਆਂ ਨੇ, ਕਿਉਂਕਿ ਜਿਹੜੀ ਜੋਤ ਹੁੰਦੀ ਆ ਉਹ ਸ਼ਹੀਦ ਸਿੰਘਾਂ ਦੀ, ਮਤਲਬ ਆਪਾਂ ਸਾਰੇ ਸੁਣਦੇ ਵੀ ਆ ਤੇ ਕਰਦੇ ਵੀ ਆ, ਕਿਉਂਕਿ ਅਸੀਂ ਆਪ ਖੁਦ ਜੋਤ ਪ੍ਰਕਾਸ਼ ਕਰਕੇ ਹਰ ਵਕਤ ਅਖੰਡ ਜੋਤ ਮਹਾਂਪੁਰਸ਼ਾਂ ਦੇ ਸਥਾਨਾਂ ਤੇ ਪ੍ਰਕਾਸ਼ ਰਹਿੰਦੀ ਹੈ ਜੀ।
ਹਾਂਜੀ। ਜੋਤ ਦਾ ਤੁਸੀਂ ਗੱਲ ਕਰ ਰਹੇ ਹੋ, ਜੋਤ ਅੱਜ ਦੇ ਸਮੇਂ 'ਚ ਜਿਹੜੇ ਆਪਣੇ ਦੁਨੀਆ ਦੇ ਵਿੱਚ ਜੋਤ ਦਾ ਬਹੁਤ ਪ੍ਰਚਾਰ ਹੋ ਰਿਹਾ। ਜੋਤ ਐਤਵਾਰ ਦੀ ਵੀ ਲਾਈ ਜਾਂਦੀ ਹੈ ਜਾਂ ਸਾਰਿਆਂ ਦੇ ਦਿਨਾਂ ਨੂੰ ਸਮਰਪਿਤ ਕਰਕੇ ਸੋਮਵਾਰ, ਮੰਗਲਵਾਰ, ਬੁੱਧਵਾਰ।
ਜੀ।
ਵੀ ਸ਼ਹੀਦਾਂ ਦੀ ਜੋਤ ਜਾਂ ਜੋਤ ਦੀ ਮਰਿਆਦਾ ਕੀ ਹੈ ਜੀ?
ਸ਼ਹੀਦਾਂ ਦੇ ਜੋਤ ਦੀ ਕੋਈ ਦਿਨ ਦੇ ਨਾਲ ਕੋਈ ਮਰਿਆਦਾ ਨਹੀਂ ਵੀ ਆਹ ਦਿਨ ਲਾਉਣੀ ਆ, ਆਹ ਦਿਨ ਨਹੀਂ ਲਾਉਣੀ। ਸ਼ਹੀਦ ਤਾਂ ਸਾਰਾ ਦਿਨ ਹਾਜ਼ਰ ਨਾਜ਼ਰ ਨੇ ਨਾ, ਉਹਨਾਂ ਨੂੰ ਦਿਨਾਂ ਦੇ ਨਾਲ ਆਪਾਂ ਨਹੀਂ ਵੰਡ ਸਕਦੇ, ਉਹ ਹਰ ਰੋਜ਼ ਹਾਜ਼ਰ ਨਾਜ਼ਰ ਨੇ।
ਜੀ।
ਸੋ ਸਵੇਰੇ ਸਾਡੇ ਮੁਤਾਬਕ ਜੇ ਤੁਸੀਂ ਜੋਤ ਪ੍ਰਕਾਸ਼ ਕਰਨੀ ਹੈ, ਸਵੇਰੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਜੋਤ ਪ੍ਰਕਾਸ਼ ਕਰਕੇ ਤੁਸੀਂ ਬਾਣੀ ਦਾ ਜਾਪ ਕਰੋ।